ਦੇਖੋ, ਪਹਿਲਾਂ ਤਾਂ ਇਹਦਾ ਫਾਇਦਾ ਬਦਾਮ, ਸਿਆਣੇ ਕਹਿੰਦੇ ਹੁੰਦੇ ਸੀ ਬਦਾਮ ਖਾਣ ਨਾਲ ਤੁਹਾਡਾ ਦਿਮਾਗ ਤੇਜ਼ ਹੁੰਦਾ। ਪਹਿਲਾਂ ਇਹ ਦਿਮਾਗ ਤੇਜ਼ ਕਰਦਾ, ਦੂਜਾ ਕਾਲੀ ਮਿਰਚ ਤੁਹਾਡੇ ਗਲਾ ਸਾਫ਼ ਕਰਦੀ ਆ, ਤੀਜਾ ਖਸਖਾਸ ਜਿਹੜੀ ਤੁਹਾਡੇ ਢਿੱਡ ਦੇ ਅੰਦਰ ਦੀ ਜਿਹੜੀ ਗੰਦਗੀ ਆ ਉਹ ਬਾਹਰ ਕੱਢ ਦਿੰਦੀ ਆ। ਦੇਖੋ, ਕਿਰਤ ਕਰੋ ਨਾਮ ਜਪੋ ਵੰਡ ਕੇ ਛਕੋ, ਗੁਰੂ ਨਾਨਕ ਸਾਹਿਬ ਮਹਾਰਾਜ ਦੇ ਤਿੰਨ ਉਪਦੇਸ਼, ਜੇ ਤਿੰਨਾਂ ਵਿੱਚੋਂ ਇੱਕ ਵੀ ਨਾ ਕਰੀਏ ਫਿਰ ਅਸੀਂ ਸਿੱਖ ਖੋਣ ਦੀ ਜਿਹੜੀ ਗੁਰਤੀ ਉਹ ਖੋਹ ਦਿੰਦੇ ਆ।
ਅੱਛਾ।
ਸੋ ਕਿਰਤ ਨੂੰ ਵੇਖਦਿਆਂ ਹੋਇਆਂ ਵੇਖੀਏ ਕਿ ਕਿਰਤ ਕਰ ਉਹ ਸੰਗਤ ਤੂਫਾਨ, ਜੇ ਤੂਫਾਨ ਤੂਫਾਨ ਆ ਉਹ ਸੰਗਤ ਦੇ ਰਿਸਪੌਂਸ ਕਰਕੇ ਆ। ਜੇ ਤੁਸੀਂ ਇੱਥੇ ਉਹ ਵੀ ਸੰਗਤ ਦੇ ਰਿਸਪੌਂਸ ਕਰਕੇ ਹੀ ਆ, ਨਹੀਂ ਤੇ ਪਿੱਛੇ ਵੀ ਦੁਕਾਨਾਂ ਲੱਗੀਆਂ ਸਰਦਾਈ ਦੀ, ਤੁਸੀਂ ਉੱਥੇ ਕਿਉਂ ਨਹੀਂ ਗਏ? ਤੂਫਾਨ ਸਿੰਘ ਕੋ ਕਿਉਂ ਆਏ? ਕਿਉਂਕਿ ਇਹ ਸੰਗਤ ਦਾ ਪਿਆਰ ਹੈ ਤੂਫਾਨ ਸਿੰਘ ਦੇ ਨਾਲ, ਤਾਂ ਕਰਕੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ The City Headlines ਤੇ ਮੈਂ ਹਾਂ ਮਨਸਬ ਸਿੰਘ ਕਵਲ। ਇਸ ਵਕਤ ਅਸੀਂ ਮੌਜੂਦ ਹਾਂ ਅੰਮ੍ਰਿਤਸਰ ਦੇ ਗੋਲਡਨ ਗੇਟ ਦੇ ਲਾਗੇ, ਜਿੱਥੇ ਕਿ ਇੱਕ ਬੜੀ ਫੇਮਸ ਡਿਸ਼ ਕਹਿ ਸਕਦੇ ਆ ਪੰਜਾਬ ਦੀ ਪੁਰਾਣੀ ਡਿਸ਼, ਮਤਲਬ ਕਿ ਪੁਰਾਣੀ ਡਰਿੰਕ ਕਹਿ ਸਕਦੇ, ਐਨਰਜੀ ਡਰਿੰਕ ਜਿਹਨੂੰ ਕਹਿ ਸਕਦੇ, ਪਰ ਜਿਹੜੇ ਸ਼ਖਸ ਵੱਲੋਂ ਜੇ ਬਣਾਈ ਜਾਂਦੀ, ਜਿਨ੍ਹਾਂ ਵੱਲੋਂ ਲਗਾਇਆ ਗਿਆ, ਉਹ ਵੀ ਸ਼ਖਸ ਜਿਹੜੇ ਨੇ ਬਹੁਤ ਹੀ ਮਸ਼ਹੂਰ ਨੇ, ਤੂਫਾਨ ਸਿੰਘ ਜਿਨ੍ਹਾਂ ਦਾ ਨਾਮ ਨੇ, ਸਾਡੇ ਨਾਲ ਮੌਜੂਦ ਨੇ। ਸਾਰੀ ਗੱਲਬਾਤ ਕਰ ਲੈਂਦੇ, ਜਾਣਦੇ ਆ ਆਖਿਰ ਕਿੱਥੋਂ ਇਹਨਾਂ ਦੇ ਦਿਮਾਗ 'ਚ ਆਈਡੀਆ ਆਇਆ ਤੇ ਨਾਲੇ ਇਸ ਬਾਰੇ ਸਾਰੀ ਚਰਚਾ ਲਾਵਾਂਗੇ, ਆਖਿਰ ਇਹ ਜਿਹੜੀ ਡਰਿੰਕ ਇੰਨੀ ਜ਼ਿਆਦਾ ਪੁਰਾਣੀ ਹੈ, ਇਹ ਕਿੱਦਾਂ ਬਣਦੀ ਹੈ, ਕਿਵੇਂ ਬਣਦੀ ਤੇ ਸਾਡੇ ਸਰੀਰ ਲਈ ਕਿੱਦਾਂ ਫਾਇਦੇਮੰਦ ਹੈ। ਪਹਿਲਾਂ ਤੇ ਵਾਹਿਗੁਰੂ ਖਾਲਸਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਪਹਿਲਾਂ ਤੇ ਮੈਂ ਜਾਣਨਾ ਚਾਹਾਂਗਾ ਕਿ ਤੁਸੀਂ ਇਹ ਜਿਹੜੀ ਡਰਿੰਕ ਜਿਹੜੇ ਬਣਾਉਂਦੇ ਸ਼ਰਦਾਈ ਜਿਹਨੂੰ ਆਪਾਂ ਕਹਿੰਦੇ ਆ, ਕਿ ਆਖਿਰ ਕੀ ਕੀ ਫਾਇਦੇ ਨੇ ਇਹਦੇ?
ਦੇਖੋ, ਪਹਿਲਾਂ ਤਾਂ ਇਹਦਾ ਫਾਇਦਾ ਬਦਾਮ, ਸਿਆਣੇ ਕਹਿੰਦੇ ਹੁੰਦੇ ਸੀ ਬਦਾਮ ਖਾਣ ਨਾਲ ਤੁਹਾਡਾ ਦਿਮਾਗ ਤੇਜ਼ ਹੁੰਦਾ। ਪਹਿਲਾਂ ਇਹ ਦਿਮਾਗ ਤੇਜ਼ ਕਰਦਾ, ਦੂਜਾ ਕਾਲੀ ਮਿਰਚ ਤੁਹਾਡੇ ਗਲਾ ਸਾਫ਼ ਕਰਦੀ ਆ, ਤੀਜਾ ਖਸਖਾਸ ਜਿਹੜੀ ਤੁਹਾਡੇ ਢਿੱਡ ਦੇ ਅੰਦਰ ਦੀ ਜਿਹੜੀ ਗੰਦਗੀ ਆ ਉਹ ਬਾਹਰ ਕੱਢ ਦਿੰਦੀ ਆ, ਸਾਫ਼ ਕਰ ਦਿੰਦੀ। ਤੇ ਚੌਥਾ ਮਗਜ ਆ ਗਿਆ, ਠੀਕ ਹੈ ਜੀ। ਮਗਜ ਦਾ ਕੰਮ ਆ ਕਿ ਤੁਹਾਡੀਆਂ ਹੱਡੀਆਂ ਮਜ਼ਬੂਤ ਕਰਨੀਆਂ, ਜਿਹੜਾ ਉਹਦੇ ਵਿੱਚੋਂ ਦੁੱਧ ਨਿਕਲਦਾ ਉਹ ਤੁਹਾਡੀਆਂ ਹੱਡੀਆਂ ਨੂੰ ਮਜ਼ਬੂਤ ਕਰਦਾ। ਪੰਜਵਾਂ ਆ ਗਿਆ ਜੀ ਲਾਚੀ ਆ ਗਈ ਸਾਡੀ, ਲਾਚੀ ਜਿਹੜੀ ਉਹਦੀ ਤਸੀਰ ਬਹੁਤ ਠੰਡੀ ਹੁੰਦੀ ਆ, ਠੀਕ ਹੈ ਜੀ, ਉਹ ਜਿਹੜੇ ਅੰਦਰ ਠੰਡ ਪਾਉਂਦੀ ਆ। ਜਿਹੜੀ ਸੌਂਫ ਆ ਉਹਦੀ ਵੀ ਤਸੀਰ ਬਹੁਤ ਜ਼ਿਆਦਾ ਠੰਡੀ ਹੁੰਦੀ ਆ। ਇਹ ਜਿਹੜੀ ਅੰਦਰ ਨੂੰ ਸਾਡੇ ਸਰੀਰ ਦੇ ਅੰਦਰ ਜਿਹੜੀ ਠੰਡ ਪਾਉਂਦੀ ਆ, ਮਤਲਬ ਸਾਡੇ ਸਾਡੇ ਸਰੀਰ ਦੇ ਜਿੰਨੇ ਰੋਗ ਆ ਉਹ ਸਾਰੇ ਖਤਮ ਕਰ ਦਿੰਦੀ ਆ।
ਤੇ ਕਿਸ ਤਰ੍ਹਾਂ ਮਤਲਬ ਕਿ ਤੁਹਾਡੇ ਦਿਮਾਗ 'ਚ ਆਇਆ, ਮਨ 'ਚ ਆਇਆ ਕਿ ਮੈਂ ਹੁਣ ਸ਼ਰਦਾਈ ਦਾ ਕੰਮ ਕਰਨਾ? ਜਿੱਦਾਂ ਕਿ ਤੂਫਾਨ ਸਿੰਘ ਪਹਿਲੇ ਬੜੇ ਚਰਚਾਵਾਂ 'ਚ ਰਹੇ ਸੀਗੇ, ਤੁਹਾਡੇ ਅਕਸਰ ਹੀ ਵੀਡੀਓਜ਼ ਆਉਂਦੀਆਂ ਰਹਿੰਦੀਆਂ ਸੀਗੀਆਂ, ਤੇ ਉਸ ਤੋਂ ਬਾਅਦ ਫਿਰ ਹੁਣ ਇੱਕਦਮ ਤੁਸੀਂ ਇੱਦਾਂ ਸ਼ਰਦਾਈ 'ਤੇ ਮਤਲਬ ਕਿ ਸ਼ੁਰੂ ਕੀਤਾ ਕੰਮ, ਕਿਸ ਤਰ੍ਹਾਂ ਦੇਖਦੇ ਹੋ?
ਵੇਖੋ, ਕਿਰਤ ਕਰੋ ਨਾਮ ਜਪੋ ਵੰਡ ਕੇ ਛਕੋ, ਗੁਰੂ ਨਾਨਕ ਸਾਹਿਬ ਮਹਾਰਾਜ ਦੇ ਤਿੰਨ ਉਪਦੇਸ਼, ਜੇ ਤਿੰਨਾਂ ਵਿੱਚੋਂ ਇੱਕ ਵੀ ਨਾ ਕਰੀਏ ਫਿਰ ਅਸੀਂ ਸਿੱਖ ਖੋਣ ਦੀ ਜਿਹੜੀ ਗੁਰਤੀ ਉਹ ਖੋਹ ਦਿੰਦੇ ਹਾਂ।
ਅੱਛਾ।
ਸੋ ਕਿਰਤ ਨੂੰ ਵੇਖਦਿਆਂ ਹੋਇਆਂ ਵੇਖੀਏ ਕਿ ਕਿਰਤ ਕਰਨਾ ਆ। ਹੁਣ ਜਦੋਂ ਆਪਾਂ ਕੋਈ ਕਿਰਤ ਸ਼ੁਰੂ ਕਰਦੇ ਹਾਂ, ਭਾਵੇਂ ਦੁਕਾਨ ਕਰਦੇ ਹਾਂ, ਹੁਣ ਕਿਸੇ ਦੇ ਥੱਲੇ ਲੱਗ ਕੇ ਤੂਫਾਨ ਸਿੰਘ ਕੰਮ ਨਹੀਂ ਕਰ ਸਕਦਾ, ਠੀਕ ਹੈ, ਜੇ ਕਰਨਾ ਆਪਣਾ ਕੰਮ ਕਰਾਂਗੇ। ਫਿਰ ਥੋੜ੍ਹੀ ਮਾਇਆ ਦੇ ਵਿੱਚ ਹੈ ਨਾ, ਕਿ ਮੇਰੇ ਕੋਲ ਮਾਇਆ ਉਨੀ ਕੁ ਥੋੜ੍ਹੀ ਮਾਇਆ ਦੇ ਵਿੱਚ ਜਿਹੜੀ ਆ ਸਟਾਲ ਜਿਹੜੀ ਆਪਾਂ ਸ਼ੁਰੂ ਕੀਤੀ ਸੀਗੀ ਸਰਦਾਈ ਦੀ, ਅਤੇ ਇਹ ਐਂ ਸੀ ਕਿ ਆਪਾਂ ਦਲਾਂ ਦੇ ਵਿੱਚ ਇੱਦਾਂ ਰਗੜੇ ਲਾਈ ਜਾਈਦੇ ਸੀ, ਮੈਂ ਆਪਣੇ ਘਰੇ ਵੀ ਰਗੜਾ ਪਾਉਂਦਾ ਸੀ।
ਜੀ ਜੀ ਜੀ।
ਅਤੇ ਰਗ ਗੱਲ ਇਹ ਕਿ ਆਪਾਂ ਵਧੀਆ ਛਕਦੇ ਹਾਂ ਹੈ ਨਾ, ਫਿਰ ਆਪਾਂ ਗੱਲ ਕਰਦੇ ਮੀਡੀਆ ਦੇ ਵਿੱਚ ਕਿ ਭਾਈ ਪ ਪੰਜਾਬ ਦੇ ਨੌਜਵਾਨੋ ਵਧੀਆ ਖਾਓ ਹੈ ਨਾ, ਵਧੀਆ ਪੀਓ ਹੈ ਨਾ, ਨਸ਼ੇ ਛੱਡੋ।
ਜੀ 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 ਜੀ।
ਅਤੇ ਫਿਰ ਗੱਲ ਤਾਂ ਇਹ ਆ, ਮੈਂ ਕਹਿੰਦਾ ਕਿ ਵਧੀਆ ਖਾਓ ਵਧੀਆ ਪੀਓ, ਫਿਰ ਸਵਾਲ ਇਹ ਆ ਜਾਂਦਾ ਖਵਾਊਗਾ ਕੌਣ?
ਅੱਛਾ।
ਭਈਏ ਖਵਾਉਣਗੇ ਜਿਹੜੇ ਗੰਦ ਪਾ ਕੇ ਰੇਹੜੀਆਂ ਲਾਏ ਆ? ਆਪਾਂ ਹੀ ਖਵਾਉਣਾ। ਫਿਰ ਫਿਰ ਆਪਾਂ ਜਿਹੜੀ ਸਰਦਾਈ ਦਾ ਪਹਿਰਾ ਆ, ਉਹ ਆਪਾਂ ਇੱਥੇ ਲਾਇਆ ਵਾ।
ਤੇ ਵੇਖਿਆ ਜਾਵੇ ਤਾਂ ਕਿਸ ਤਰ੍ਹਾਂ ਸੰਗਤ ਦਾ ਕਿਵੇਂ ਰਿਸਪੌਂਸ ਵੇਖ ਰਹੇ?
ਉਹ ਸੰਗਤ ਤੂਫਾਨ, ਜੇ ਤੂਫਾਨ ਤੂਫਾਨ ਆ, ਉਹ ਸੰਗਤ ਦੇ ਰਿਸਪੌਂਸ ਕਰਕੇ ਆ। ਜੇ ਤੁਸੀਂ ਇੱਥੇ ਹੋ, ਉਹ ਵੀ ਸੰਗਤ ਦੇ ਰਿਸਪੌਂਸ ਕਰਕੇ ਹੀ ਆ। ਨਹੀਂ ਤੇ ਪਿੱਛੇ ਵੀ ਦੁਕਾਨਾਂ ਲੱਗੀਆਂ ਸਰਦਾਈ ਦੀ, ਤੁਸੀਂ ਉੱਥੇ ਕਿਉਂ ਨਹੀਂ ਗਏ? ਤੂਫਾਨ ਸਿੰਘ ਕੋ ਕਿਉਂ ਆਏ? ਕਿਉਂਕਿ ਇਹ ਸੰਗਤ ਦਾ ਪਿਆਰ ਹੈ ਤੂਫਾਨ ਸਿੰਘ ਦੇ ਨਾਲ, ਤਾਂ ਕਰਕੇ।
ਤੂਫਾਨ ਸਿੰਘ ਨੂੰ ਪਹਿਲਾਂ ਬੜਾ ਚਰਚਾਵਾਂ 'ਚ ਰਿਹਾ, ਜੇ ਦੇਖਿਆ ਜਾਵੇ ਮੀਡੀਆ 'ਚ ਰਿਹਾ ਵਾ ਕਿ ਲੋ ਹਮੇਸ਼ਾ ਤੁਹਾਡੀ ਵੱਖਰੀ ਵੱਖਰੀ ਚਰਚਾਵਾਂ ਹੁੰਦੀਆਂ ਸੀ, ਪਰ ਹੁਣ ਉਹ ਕਿਤੇ ਨਾ ਕਿਤੇ ਹੋ ਨਹੀਂ ਰਹੀ। ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਗੱਲ ਕਰ ਲਈਏ, ਹੁਣ ਉਹਨਾਂ ਨੇ ਗੱਲ ਕੀਤੀ ਜਾ ਰਹੀ ਕਿ ਚੁਣਾਵ 'ਚ ਆ ਰਹੇ, ਕਿਸ ਤਰ੍ਹਾਂ ਦੇਖਦੇ ਹੋ ਕਿ ਭਾਈ ਸਾਹਿਬ ਉਹਨਾਂ ਦਾ ਚੁਣਾਵ ਦੇ ਵਿੱਚ ਪੈਰ ਰੱਖਣ ਦੀ ਗੱਲਬਾਤ ਕੀਤੀ ਜਾ ਰਹੀ ਹੈ?
ਵੇਖੋ, ਗੱਲ ਇਹ ਹੁੰਦੀ ਜਦੋਂ ਬੰਦਾ ਕੰਮ 'ਚ ਉਲਝ ਜਾਂਦਾ ਵਾ ਤੇ ਕਈ ਚੀਜ਼ਾਂ ਤੋਂ ਥੋੜ੍ਹਾ ਜਿਹਾ ਪਾਸਾ ਹੋ ਜਾਂਦਾ, ਪਰ ਇਹਦਾ ਮਤਲਬ ਇਹ ਨਹੀਂ ਕਿ ਉਹ ਉਹ ਆਪਣੇ ਜਿਹੜੇ ਕਰਮ ਜਿਹੜੇ ਆਪਣੇ ਉਹਦਾ ਜਿਹੜਾ ਲਾਈਨ ਆ ਉਹਦੇ ਤੋਂ ਪਿੱਛੇ ਹਟ ਜੇ। ਹੁਣ ਮੈਂ ਕਿਰਤ ਦੇ ਵਿੱਚ ਇੰਨਾ ਕੁ ਰੁੱਝਿਆ ਹੋਇਆ ਵਾਂ ਕਿ ਮੈਂ ਪੰਥ ਦੀ ਸਾਰੀ ਜਾਣਕਾਰੀ ਰੱਖਣ ਵਾਂ, ਪਰ ਮੈਂ ਉਹ ਉਸ ਵਿਸ਼ੇ 'ਤੇ ਬੋਲ ਨਹੀਂ ਸਕਦਾ, ਠੀਕ ਹੈ, ਕਿਉਂਕਿ ਮੇਰੇ ਕੋਲ ਹੁਣ ਤੁਸੀਂ ਪੁੱਛਿਆ ਵਾ ਤੇ ਮੈਂ ਤੁਹਾਡੇ ਨਾਲ ਗੱਲ ਕਰੂੰਗਾ, ਤੁਹਾਡੇ ਰਾਹੀਂ ਗੱਲ ਜਾਊਗੀ। ਹੁਣ ਮੈਂ ਕਹਾਂ ਮੇਰੀ I D ਤੋਂ, ਇੰਨਾ ਟਾਈਮ ਹੀ ਨਹੀਂ ਹੁੰਦਾ ਕਿ ਵੀਡੀਓ ਬਣਾ ਕੇ ਆਪਣੀ I D 'ਤੇ ਪਾਈਏ। ਤੇ ਨਾ ਤੂਫਾਨ ਸਿੰਘ ਆਪਣੀ I D ਤੋਂ ਵਾਇਰਲ ਹੋਇਆ, ਤੂਫਾਨ ਸਿੰਘ ਮੀਡੀਆ ਕਰਕੇ ਵਾਇਰਲ ਹੋਇਆ ਤੇ ਮੀਡੀਆ ਕਰਕੇ ਹੁਣ ਵੀ ਵਾਇਰਲ ਆ। ਤੇ ਗੱਲ ਐਂ ਆ ਕਿ ਭਾਈ ਸਾਹਿਬ ਦੇ ਚੋਣ ਦੀ ਲੜਾਈ ਆ। ਸਾਡੇ ਪੰਜਾਬ ਦੇ ਲੋਕਾਂ ਨੂੰ ਨਾ ਭਾਵੇਂ ਗੱਲ ਇਹਨਾਂ ਨੂੰ ਕੌੜੀ ਲੱਗੇ, ਛਿੱਤਰ ਖਾ ਕੇ ਹਨਾ ਘਰੇ ਬਹਿਣ ਦੀ ਆਦਤ ਜੀ ਪੈ ਗਈ ਆ। ਇਹਨਾਂ ਨੇ ਪਹਿਲਾਂ ਅਕਾਲੀ ਦਲ ਕੋ ਛਿੱਤਰ ਖਾਧੇ, ਬੀਜੇਪੀ ਕੋ ਛਿੱਤਰ ਇਹਨਾਂ ਨੇ ਖਾਧੇ, ਕਾਂਗਰਸੀਆਂ ਕੋ ਛਿੱਤਰ ਇਹਨਾਂ ਨੇ ਖਾਧੇ, ਆਮ ਆਦਮੀ ਪਾਰਟੀ ਨੂੰ ਇੰਨੀ ਉੱਚੀ ਪਦਵੀ, ਇੰਨੀ ਉੱਚੀ ਵੋਟ VOTING ਦੇ ਕੇ ਤੇ ਇਹਨਾਂ ਨੂੰ ਜਿਤਾਇਆ।
ਹਾਂਜੀ ਹਾਂਜੀ
ਅਗਲਾ ਫਿਰ ਜਾ ਕੇ ਜਿਹੜਾ ਭਗਵੰਤ ਮਾਨ ਆ ਸਰਕਾਰ ਦੇ ਤਲਵੇ ਚੜ੍ਹਦਾ ਆ ਤੇ ਜੁੱਤੀ ਇਹਨਾਂ ਨੇ ਫਿਰ ਉਹਦੇ ਕੋਲ ਵੀ ਖਾਧੀ, ਠੀਕ ਆ।
ਜੀ ਜੀ
ਸੋ ਗੱਲ ਇਹ ਆ ਕਿ ਜੇ ਕਿਸੇ ਨੂੰ ਬਿਠਾਉਣਾ, ਉਹ ਅੰਮ੍ਰਿਤਧਾਰੀ ਹੋਵੇ, ਜਿਹੜਾ ਪੰਥ ਦੀ ਗੱਲ ਕਰਦਾ ਹੋਵੇ। ਇਹ ਨਾ ਹੋਵੇ ਕਿ ਪਹਿਲਾਂ ਪਹਿਲਾਂ ਤੁਹਾਨੂੰ ਕਵੇ ਜੇ ਮੈਨੂੰ ਜਿਤਾਓਗੇ ਮੈਂ ਫਿਰ ਤੁਹਾਡੀ ਗੱਲ ਕਰੂੰਗਾ। ਬੰਦਾ ਉਹ ਹੋਵੇ ਜਿਹੜੀ ਤੁਹਾਡੇ ਗੱਲ ਪਹਿਲਾਂ ਕਰੇ ਤੇ ਬਾਅਦ 'ਚ ਸੱਤਾ ਦੇ ਵਿੱਚ ਆਵੇ, ਉਹ ਗੱਲ ਵੱਖਰੀ ਆ। ਹੁਣ ਭਾਈ ਅੰਮ੍ਰਿਤਪਾਲ ਸਿੰਘ ਆਏ ਆ ਬਾਹਰੋਂ ਸਾਰਾ ਕੁਝ ਛੱਡ ਕੇ, ਹੈ ਨਾ, ਬਾਹਰ ਦੀ ਜ਼ਿੰਦਗੀ ਤੁਹਾਨੂੰ ਪਤਾ ਲੋਕੀ ਸਾਰੇ ਭੱਜੀ ਜਾਂਦੇ, ਉਹ ਆਏ ਆ ਹੈ ਨਾ, ਤੇ ਉਹ ਉਹ ਪੰਥ ਦੀ ਗੱਲ ਕਰਦੇ ਸੀ, ਹੈ ਨਾ, ਪੰਜਾਬ ਦੀ ਗੱਲ ਕਰਦੇ, ਪੰਜਾਬ ਦੇ ਨੌਜਵਾਨੀ ਦੀ ਗੱਲ ਕਰਦੇ ਸੀ, ਠੀਕ ਆ, ਪੰਜਾਬ ਦੇ ਫਸਲਾਂ ਦੀ ਗੱਲ ਕਰਦੇ, ਪੰਜਾਬ ਦੇ ਪਾਣੀ ਦੀ ਗੱਲ ਕਰਦੇ ਸੀ। ਤੇ ਅੱਜ ਉਹਨਾਂ ਨੂੰ ਉਹਨਾਂ ਦੇ ਉੱਤੇ ਐਨ ਐਸ ਏ ਲੱਗ ਗਈ ਆ। ਉਹਨਾਂ ਤੋਂ ਲੋਕਾਂ ਨੂੰ ਸਰ ਲੋਕਾਂ ਨੂੰ ਗਲ ਖਤਰਾ ਥੋੜ੍ਹਾ ਨਾ, ਉਹਨਾਂ ਨੂੰ ਸਰਕਾਰ ਤੋਂ ਖ ਸਰਕਾਰ ਨੂੰ ਖਤਰਾ ਉਹਨਾਂ ਤੋਂ। ਸੋ ਭਾਈ ਇਹ ਕੰਮ ਆਪਾਂ ਬੰਦ ਕਰੀਏ, ਹੈ ਨਾ, ਆਪਣੇ ਨੌਜਵਾਨਾਂ ਨੂੰ ਮਰਵਾਉਣਾ ਬੰਦ ਕਰੀਏ, ਛਿੱਤਰ ਖਾਣਾ ਬੰਦ ਕਰੀਏ। ਮਹਾਰਾਜ ਕਹਿੰਦੇ ਜਵੇ ਬਾਣ ਲਾਗਿਓ ਤਵੇ ਰੋਜ਼ ਜਾਗਿਓ। ਬਾਣ ਲੱਗਣ 'ਤੇ ਤਾਂ ਜੋਸ਼ ਜੋਸ਼ ਆਉਂਦਾ ਵਾ, ਤੁਸੀਂ ਛਿੱਤਰ ਖਾ ਕੇ ਤੇ ਇੱਦਾਂ ਦੇ ਬਣ ਗਏ ਕਿ ਉਹ ਕਹਿੰਦੇ ਨੇ ਇੱਕ ਭਾਂਡੇ ਦੇ ਇੱਕ ਡੱਬੇ ਦੇ ਵਿੱਚ ਤਿੰਨ ਬੰਦਰ ਪਾਤੇ ਤੇ ਜਿਹੜਾ ਉਹ ਪੌੜੀ 'ਤੇ ਚੜ੍ਹੇ ਉਹਨੇ ਡਾਂਗ ਮਾਰਨੀ ਆ।
ਜੀ ਜੀ।
ਇਹਦਾ ਦੋ ਕੁ ਦਿਨ ਸਿਲਸਿਲਾ ਚੱਲਦਾ ਰਿਹਾ, ਚੌਥਾ ਬੰਦਾ ਚੌਥਾ ਬੰਦਾ ਦੂਜੇ ਦਿਨ ਆ ਕੇ ਪਾਤਾ, ਚੌਥਾ ਜਦੋਂ ਚੜ੍ਹਦਾ ਉਹ ਤਿੰਨੇ ਫੜ ਕੇ ਕੁੱਟਦੇ। ਇਹਨਾਂ ਨੇ ਉਹ ਇੱਕ ਜਾਲੀ ਜਿਹੀ ਆਪਣੇ ਬਣਾ ਲਈ ਹੋਈ ਕਿ ਅਸੀਂ ਇਹਦੇ ਵਿੱਚ ਹੀ ਰਹਿਣਾ, ਗੁਲਾਮ ਹੀ ਰਹਿਣਾ, ਆਜ਼ਾਦ ਆਜ਼ਾਦ ਨਹੀਂ ਹੋਣਾ। ਸੋ ਆਜ਼ਾਦੀ ਵਾਸਤੇ।